PTC News ਨਾਲ ਖਾਸ ਗੱਲਬਾਤ ਕੀਤੀ ਪ੍ਰਤਾਪ ਬਾਜਵਾ ਨੇ ਔਰ ਇਸ ਮੌਕੇ ਤੇ ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਏਕਨਾਥ ਸ਼ਿੰਦੇ ਬਣਨਗੇ ਮੁੱਖ ਮੰਤਰੀ ਭਗਵੰਤ ਮਾਨ। ਮੈਂ ਪਹਿਲਾਂ ਹੀ ਕਿਹਾ ਸੀ ਆਪ ਦੇ 45 ਬੰਦੇ ਭਾਜਪਾ ਦੇ ਸੰਪਰਕ ਵਿੱਚ ਨੇ। ਸੋ PTC News ਨਾਲ ਖਾਸ ਗੱਲਬਾਤ ਕਰ ਰਹੇ ਸਨ ਐਲਓਪੀ ਪ੍ਰਤਾਪ ਬਾਜਵਾ ਔਰ ਇਸ ਮੌਕੇ ਉਹਨਾਂ ਨੇ ਵੱਡੇ ਬਿਆਨ ਦਿੱਤੇ ਨੇ, ਨਿਸ਼ਾਨੇ ਵੀ ਸਾਧੇ ਨੇ ਉਹਨਾਂ ਨੇ। ਉਹਨਾਂ ਕਿਹਾ ਹੈ ਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਆਪ ਦੇ 45 ਬੰਦੇ ਭਾਜਪਾ ਦੇ ਸੰਪਰਕ ਵਿੱਚ ਨੇ, ਇਹਨਾਂ ਚੋਂ 2 ਬੰਦੇ ਤਾਂ ਪਹਿਲਾਂ ਹੀ ਬੀਜੇਪੀ ਵਿੱਚ ਸ਼ਾਮਿਲ ਹੋ ਚੁੱਕੇ ਨੇ। ਭਗਵੰਤ ਮਾਨ ਨੂੰ ਹਟਾਉਣ ਦੀ ਜਿੰਨੀ ਕੋਸ਼ਿਸ਼ ਹੋਵੇਗੀ ਓਨਾ ਬੀਜੇਪੀ ਦੇ ਨੇੜੇ ਜਾਵੇਗਾ। ਇੱਥੇ ਉਹਨਾਂ ਨੇ ਨਿਸ਼ਾਨੇ ਜਿਹੜੇ ਨੇ ਜੰਮ ਕੇ ਸਾਧੇ ਨੇ, ਭਾਵੇਂ ਭਾਜਪਾ ਹੋਵੇ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ। ਜ਼ਿਮਨੀ ਚੋਣਾਂ ਤੋਂ ਬਾਅਦ ਕਿਸੇ ਵੇਲੇ ਵੀ ਮਾਨ ਸਰਕਾਰ ਡਿੱਗ ਸਕਦੀ ਹੈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਮਾੜੇ ਹਾਲਾਤ ਹੋਣਗੇ। ਪ੍ਰਤਾਪ ਬਾਜਵਾ ਨੇ ਬੜੇ ਵਿਸਫੋਟਕ ਅਤੇ ਵੱਡੇ ਬਿਆਨ ਜਿਹੜੇ ਨੇ PTC News ਨਾਲ ਖਾਸ ਗੱਲਬਾਤ ਦੌਰਾਨ ਦਿੱਤੇ ਨੇ। ਹਾਲਾਂਕਿ ਇਸ ਮੁੱਦੇ ਨੂੰ ਲੈ ਕੇ ਹੁਣ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੈ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਵੀ ਪਲਟਵਾਰ ਜ਼ਰੂਰ ਕੀਤਾ ਗਿਆ ਹੈ। ਲੇਕਿਨ ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਵੇਗਾ, ਪ੍ਰਤਾਪ ਬਾਜਵਾ ਨੇ ਕੁਝ ਅਜਿਹੇ ਹੀ ਬਿਆਨ ਜ਼ਰੂਰ ਦਿੱਤਾ ਸੀ ਜਦੋਂ ਚੋਣਾਂ ਹੋਣੀਆਂ ਸੀ ਲੋਕ ਸਭਾ, ਉਦੋਂ ਕਿਹਾ ਸੀਗਾ ਕਿ ਕਿਸੇ ਵੇਲੇ ਵੀ ਮਾਨ ਸਰਕਾਰ ਡਿੱਗ ਸਕਦੀ ਹੈ। ਲਗਾਤਾਰ ਕਈ ਅਜਿਹੇ ਵਿਧਾਇਕ ਮੰਤਰੀ ਨੇ ਜੋ ਭਾਜਪਾ ਦੇ ਸੰਪਰਕ ਵਿੱਚ ਨੇ। ਸੋ ਮੈਂ ਪਹਿਲਾਂ ਹੀ ਕਿਹਾ ਸੀ ਕਿ ਆਪ ਦੇ 45 ਬੰਦੇ ਭਾਜਪਾ ਦੇ ਸੰਪਰਕ ਵਿੱਚ ਨੇ। ਕੀ ਕੁਝ ਉਹਨਾਂ ਨੇ ਕਿਹਾ, ਤੁਹਾਨੂੰ ਸਭ ਸੁਣਾਉਂਦੇ ਹਾਂ।
ਅੱਛਾ ਬਾਜਵਾ ਸਾਹਿਬ, ਮੈਨੂੰ ਲੱਗਦਾ ਕਿ ਤੁਸੀਂ ਪੋਲੀਟੀਕਲ ਆਕਟੋਪਸ ਵੀ ਹੋ। ਬੜੀਆਂ ਜਿਹੜੀਆਂ ਤੁਸੀਂ ਭਵਿੱਖਬਾਣੀਆਂ ਪਿਛਲੇ ਸਮੇਂ 'ਚ ਕੀਤੀਆਂ, ਉਹ ਜ਼ਿਆਦਾਤਰ ਸੱਚ ਵੀ ਨਿਕਲੀਆਂ। ਤੁਸੀਂ ਜਿਵੇਂ ਲੋਕ ਸਭਾ ਦੇ ਇਲੈਕਸ਼ਨ ਦੀਆਂ ਜਿਹੜੀਆਂ ਸੀਟਾਂ ਦਾ ਪ੍ਰੈਡਿਕਸ਼ਨ ਕੀਤੀ ਸੀ ਕਿ 7-8 ਸੀਟਾਂ ਤੁਹਾਨੂੰ ਆਉਣਗੀਆਂ, ਉਹੀ ਆਈਆਂ। ਤੁਸੀਂ ਇੱਕ ਪ੍ਰੈਡਿਕਸ਼ਨ ਹੋਰ ਕੀਤੀ ਸੀ ਕਿ ਏਕਨਾਥ ਸ਼ਿੰਦੇ ਬਣਨਗੇ ਭਗਵੰਤ ਮਾਨ, ਇਸ ਕਹਿੰਦੇ ਸਰਕਾਰ ਉਲਟ ਪੁਲਟ ਹੋਊਗਾ। ਪ੍ਰੈਡਿਕਸ਼ਨ ਤੇ ਕਾਇਮ ਹੋ ਹਲੇ ਵੀ, ਹੋਏਗਾ ਐਸਾ ਕੁਝ?
100% ਵੇਖੋ, ਜਿੰਨੇ ਮੈਂ ਗੱਲ ਕਹੀ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ, ਕੋਈ ਮੈਂ ਸਿਆਸੀ ਪੰਡਤ ਤੇ ਹੈ ਨਹੀਂ, ਨਾ ਵੇਖਣਾ ਨਾ ਕਿਸੇ ਦੀ ਯੰਤਰੀ ਵੇਖਣਾ, ਬਟ ਇਹ ਤਜਰਬੇ ਦੀ ਬੁਨਿਆਦ ਤੇ ਕਿਹਾ ਜਾਂਦਾ।
ਹੂੰ ਜੀ, ਹੂੰ
ਮੈਂ 100% ਸ਼ੋਰ ਹਾਂ, ਜਿਉਂ-ਜਿਉਂ ਇਹਨੂੰ ਤਬਦੀਲ ਕਰਨ ਦਾ ਫੈਸਲਾ ਕਰਨਗੇ, ਉਸ ਤਰ੍ਹਾਂ ਉਸ ਤਰ੍ਹਾਂ ਹੀ ਇਹ ਭਾਜਪਾ ਦੇ ਪਹਿਲੇ ਹੀ ਨੇੜੇ।
ਹੂੰ ਹੂੰ ਤੁਸੀਂ ਕਹਿ ਰਹੇ ਹੋ ਕਿ ਹਿਸਟਰੀ ਰਿਪੀਟ ਹੋਏਗੀ, ਜਿਵੇਂ ਪਿਛਲੀ ਸਰਕਾਰ ਦੇ ਵਿੱਚ ਤੁਹਾਡੀ ਹਾਲਾਂਕਿ ਉਹ ਕਾਂਗਰਸ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਗਏ ਸੀਗੇ, ਹਾਲਾਂਕਿ ਨੇੜਤਾ ਦੀਆਂ ਗੱਲਾਂ ਹਮੇਸ਼ਾ ਚੱਲਦੀਆਂ ਰਹਿੰਦੀਆਂ ਸੀ ਜਿਵੇਂ ਹੁਣ ਚੱਲਦੀਆਂ, ਇਹੀ ਹਿਸਟਰੀ ਰਿਪੀਟ ਕਰੇਗੀ ਕਿ ਮੁੱਖ ਮੰਤਰੀ ਵੀ ਜਾਣਗੇ, ਤੁਸੀਂ ਕਹਿੰਦੇ ਆ?
ਵੇਖੋ, ਮੈਨੂੰ ਤੇ ਇਹ ਨਜ਼ਰ ਆਉਂਦਾ, ਮੈਨੂੰ ਤੇ ਨਜ਼ਰ ਆਉਂਦਾ ਕਿ ਇਹ ਕੋਸ਼ਿਸ਼ ਕਰੇਗਾ।
ਹੂੰ
ਹੁਣ ਉਹ ਸਿਰੇ ਚੜ੍ਹੇ ਨਾ ਚੜ੍ਹੇ ਤੇ ਮੈਂ ਕਹਿ ਕੁਝ ਨਹੀਂ ਸਕਦਾ।
ਹੂੰ
ਮੈਨੂੰ ਨਹੀਂ ਪਤਾ ਕਿ ਕਿੰਨੇ ਕੁ ਬੰਦੇ ਇਹਦੇ ਨਾਲ ਵਿਲਿੰਗ ਹੋਣਗੇ, ਕਿਉਂਕਿ ਬੀਜੇਪੀ ਕੋਲ ਬੰਦਾ ਕੋਈ ਨਹੀਂ, ਐਮਐਲਏ ਦੋ ਨੇ,
ਹੂੰ ਜੀ ਹੂੰ
ਬੀਜੇਪੀ ਕੋਲ ਦੋ ਐਮਐਲਏ ਨੇ, ਉਹਨਾਂ ਨਾਲ ਕੋਈ ਹੋਰ ਬੰਦਾ ਹੈ ਨਹੀਂ।
ਹੂੰ
ਜੇ ਤੋੜਨੇ ਪੈਣਗੇ ਤੇ ਇਹਨਾਂ ਨੂੰ ਘੱਟ ਤੋਂ ਘੱਟ 60 ਬੰਦੇ ਮਿਨੀਮਮ ਚਾਹੀਦੇ ਨੇ, ਤੇ ਇਹਨਾਂ 58 ਬੰਦੇ ਲਿਆਣੇ ਹੋ ਸਕਦਾ ਡਿਫਿਕਲਟੀ ਹੋ ਜੇ।
ਹੂੰ
ਇਸ ਗੱਲ ਇਹ ਇਸੇ ਗੱਲ 'ਚ ਇੱਕ ਡਿਫਿਕਲਟੀ ਲੱਗਦੀ, ਨਹੀਂ ਤਾਂ ਹੁਣ ਤੱਕ ਏਕਨਾਥ ਸ਼ਿੰਦੇ ਬਣੇ ਹੁੰਦੇ।
ਔਖਾ ਬਹੁਤ ਆ। ਹੂੰ
ਹੁਣ ਤੱਕ ਇਹ ਸਾਰਾ ਕੰਮ ਸਿਰੇ ਚੜ੍ਹ ਗਿਆ ਹੁੰਦਾ, ਨੇਪਰੇ ਚੜ੍ਹ ਜਾਂਦਾ। ਹੋ ਸਕਦਾ, ਮੇਰਾ ਖਿਆਲ ਹੈ ਕਿ 35-40 ਬੰਦਿਆਂ ਤੋਂ ਵੱਧ ਇਹਨਾਂ ਨੂੰ ਬੰਦੇ ਅਜੇ ਮਿਲ ਨਹੀਂ ਰਹੇ ਬੀਜੇਪੀ ਨੂੰ। ਮੈਨੂੰ ਪਤਾ ਲੱਗੀ ਇਹਨਾਂ ਦੀਆਂ ਗਵਰਨਮੈਂਟ ਦੀਆਂ ਏਜੰਸੀਆਂ 45 ਬੰਦਿਆਂ ਨਾਲ ਇਨ ਟੱਚ ਸਨ। ਤੁਹਾਨੂੰ ਯਾਦ ਹੋਏਗਾ, ਇਲੈਕਸ਼ਨਸ ਤੋਂ ਪਹਿਲੇ ਮੈਂ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਦੇ 45 ਬੰਦਿਆਂ ਨਾਲ ਜਿਹੜੀਆਂ ਬੀਜੇਪੀ ਦੀਆਂ ਸੈਂਟਰ ਏਜੰਸੀਜ਼ ਨੇ, ਉਹ ਇਨ ਟੱਚ ਨੇ।
ਗੱਲਬਾਤ ਹੋਈ ਸੀ।
ਯੈਸ, ਇਹਨਾਂ ਕੀਤੀ, ਉਹਨਾਂ ਚੋਂ ਦੋ ਬੰਦੇ ਛੱਡ ਵੀ ਗਏ। ਮੇਰੇ ਕਹਿਣ ਤੋਂ ਬਾਅਦ ਤੁਹਾਡਾ ਰਿੰਕੂ ਗਿਆ, ਸੁਸ਼ੀਲ ਰਿੰਕੂ ਸਿਟਿੰਗ ਐਮਪੀ ਚਲਾ ਗਿਆ, ਜਿਹੜਾ ਹੁਣ ਸ਼ੀਤਲ ਅੰਗੁਰਾਲ ਇਹ ਚਲਾ ਗਿਆ ਜੀ।
ਸਿਟਿੰਗ ਐਮਐਲਏ ਸੀ।
ਇਹ ਤਾਂ ਤੁਹਾਡੇ ਸਾਹਮਣੇ ਹੀ ਆ ਗਿਆ। ਕਈ ਹੋਰ ਨੇ। 45 ਬੰਦਿਆਂ ਦਾ ਮੈਨੂੰ ਪਤਾ ਹੈ ਜਿਹੜੇ ਬੀਜੇਪੀ ਇਹਨਾਂ ਨਾਲ ਇਨ ਟੱਚ ਸੀ। ਤੋ ਅਜੇ ਹੁਣ ਕਿੰਨੇ ਕੁ ਨੇਪਰੇ ਚੜ੍ਹਨਗੇ, ਕਿੰਨੇ ਕੁ ਛੱਡਣਗੇ, ਨਹੀਂ ਛੱਡਣਗੇ, ਮੈਂ ਕਹਿ ਕੋਈ ਨਹੀਂ।
ਪ੍ਰਤਾਪ ਸਿੰਘ ਬਾਜਵਾ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਬੀਜੇਪੀ ਦੇ ਸੰਪਰਕ ਦੇ ਵਿੱਚ ਨੇ। ਇੱਥੋਂ ਪਤਾ ਲੱਗਦਾਗਾ ਕਿ ਕਾਂਗਰਸ ਪਾਰਟੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕੰਮ ਕਰਨ ਵਾਲੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ, ਕਿਉਂਕਿ ਉਹਨਾਂ ਦੇ ਘਰ ਦੀ ਛੱਤ ਦੇ ਉੱਤੇ ਉਹਨਾਂ ਦੇ ਭਰਾ ਭਾਰਤੀ ਜਨਤਾ ਪਾਰਟੀ 'ਚ ਨੇ ਔਰ 10-12 ਪੌੜੀਆਂ ਥੱਲੇ ਜੇ ਆਈਏ ਘਰ ਤੋਂ ਤਾਂ ਕਾਂਗਰਸ ਪਾਰਟੀ ਦੇ ਪ੍ਰਤਾਪ ਸਿੰਘ ਬਾਜਵਾ ਜੀ ਨੇ। ਇੱਥੋਂ ਪਤਾ ਲੱਗਦਾ ਕਿ ਕਹਿਣ ਨੂੰ ਤਾਂ ਪ੍ਰਤਾਪ ਸਿੰਘ ਬਾਜਵਾ ਜੀ ਸਰੀਰਕ ਤੌਰ ਦੇ ਉੱਤੇ ਕਾਂਗਰਸ ਪਾਰਟੀ 'ਚ ਨੇ, ਪਰ ਲੇਕਿਨ ਦਿਲ ਔਰ ਦਿਮਾਗ ਦੇ ਤੌਰ ਤੇ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇਗੇ। ਆਮ ਆਦਮੀ ਪਾਰਟੀ ਜਿਹੜੀ ਆ ਉਹ ਬੜੀ ਇੱਕ ਸਟਰੋਂਗ ਪਾਰਟੀ ਆ। ਆਮ ਆਦਮੀ ਪਾਰਟੀ ਸਿਧਾਂਤਕ ਪਾਰਟੀ ਆ। ਇੱਕ ਇੱਕ ਵਿਧਾਇਕ, ਇੱਕ ਇੱਕ ਕਾਰਜਕਰਤਾ, ਇੱਕ ਇੱਕ ਵਲੰਟੀਅਰ ਜਿਹੜਾ ਉਹ ਅਰਵਿੰਦ ਕੇਜਰੀਵਾਲ ਜੀ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਡਟ ਕੇ ਚਟਾਨ ਦੀ ਤਰ੍ਹਾਂ ਖੜਾ ਗਾ ਔਰ ਕਦੇ ਵੀ ਜਿਹੜਾ ਹੈਗਾ ਉਹ ਕਿਸੇ ਹੋਰ ਪਾਰਟੀ ਜਾਣ ਦੀ ਦੂਰ ਦੀ ਗੱਲ, ਆਪਣੀ ਪਾਰਟੀ ਦਾ ਕਦੇ ਪੱਲਾ ਨਹੀਂ ਛੱਡੂਗਾ। ਸੋ ਮੈਂ ਸਮਝਦਾਗਾ ਅੱਜ ਵੀ, ਅਸੀਂ ਤਾਂ ਪਹਿਲਾਂ ਵੀ ਕਈ ਵਾਰ ਕਿਹਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਭਾਰਤੀ ਜਨਤਾ ਪਾਰਟੀ ਦੇ ਬਤੌਰ ਏਜੰਟ ਪੰਜਾਬ 'ਚ ਕੰਮ ਕਰ ਰਹੇ।
ਸਾਡੇ ਤੇ ਜਿਹੜੇ ਐਮਐਲਏ ਹੈ, ਉਹ ਤੇ ਕਮਿਟਡ ਨੇ ਪੰਜਾਬ ਦੇ ਲੋਕਾਂ ਦੇ ਪ੍ਰਤੀ ਔਰ ਆਮ ਆਦਮੀ ਪਾਰਟੀ ਦੇ ਪ੍ਰਤੀ। ਉਹ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸੱਚੇ ਸਿਪਾਹੀ ਨੇ। ਉਹਨਾਂ ਨੂੰ ਤਾਂ ਬੀਜੇਪੀ ਦਾ ਨਾ ਕੋਈ ਡਰ ਡਰਾ ਸਕਿਆ ਹੈਗਾ, ਨਾ ਉਹ ਬੀਜੇਪੀ ਦਾ ਲੋਟਸ ਆਪਰੇਸ਼ਨ ਜਿਹੜਾ ਉਹਨਾਂ ਨੂੰ ਤੋੜ ਸਕਿਆ। ਪਰ ਹਾਂ, ਤੁਹਾਡੇ ਬਿਆਨ ਦੇ ਨਾਲ ਇੱਕ ਗੱਲ ਬੜੀ ਕਲੀਅਰ ਹੋ ਗਈ ਹੈ ਕਿ ਤੁਸੀਂ ਕਾਂਗਰਸ ਦੇ ਵਿੱਚ ਰਹਿ ਕੇ ਬੀਜੇਪੀ ਲਈ ਕੰਮ ਕਰਦੇ ਹੋ, ਤੁਸੀਂ ਬੀਜੇਪੀ ਦੇ ਏਜੰਟ ਹੋ। ਤੇ ਮੈਂ ਤਾਂ ਬਲਕਿ ਤੁਹਾਡੀ ਕੇਂਦਰੀ ਲੀਡਰਸ਼ਿਪ ਨੂੰ ਸੁਚੇਤ ਕਰਾਂਗਾ ਕਿ ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰਾਂ ਤੋਂ ਬਚੋ, ਕਿਉਂਕਿ ਤੁਹਾਨੂੰ ਖਤਰਾ ਸ਼ਾਇਦ ਬੀਜੇਪੀ ਤੋਂ ਨਾ ਹੋਵੇ, ਤੁਹਾਡੀ ਪਾਰਟੀ ਦੇ ਵਿੱਚ ਬੈਠੇ ਹੋਏ ਬੀਜੇਪੀ ਦੇ ਏਜੰਟਾਂ ਤੋਂ ਤੁਹਾਨੂੰ ਖਤਰਾ ਜ਼ਿਆਦਾ ਹੈ।
ਸੋ ਇੱਥੇ ਜਿਸ ਤਰ੍ਹਾਂ ਦੇ ਨਾਲ ਪ੍ਰਤਾਪ ਬਾਜਵਾ ਵੱਲੋਂ ਵਿਸਫੋਟਕ ਬਿਆਨ ਦਿੱਤੇ ਗਏ ਨੇ, ਉਸ ਤੋਂ ਬਾਅਦ ਵਾਰ ਪਲਟਵਾਰ ਦਾ ਸਿਲਸਿਲਾ ਯਕੀਨਨ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਵੀ ਇੱਥੇ ਪਲਟਵਾਰ ਕੀਤਾ ਗਿਆ। ਸੋ ਇੱਕ ਦੂਜੇ ਨੂੰ ਜਿਹੜਾ ਹੈ ਇਹ ਨਿਸ਼ਾਨੇ ਸਾਧ ਰਹੇ ਨੇ, ਜਿੱਥੇ ਪ੍ਰਤਾਪ ਬਾਜਵਾ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਤਕਰੀਬਨ 45 ਵਿਧਾਇਕ ਨੇ ਜੋ ਭਾਜਪਾ ਦੇ ਸੰਪਰਕ ਵਿੱਚ ਨੇ, ਭਾਜਪਾ ਵਿੱਚ ਜਾ ਸਕਦੇ ਨੇ, ਸਰਕਾਰ ਸੂਬੇ ਦੀ ਡਿੱਗ ਸਕਦੀ ਹੈ। ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਇਹ ਪਲਟਵਾਰ ਕੀਤਾ ਜਾ ਰਿਹਾ ਹੈ ਕਿ ਇਹ ਭਾਜਪਾ ਦੇ ਏਜੰਟ ਨੇ ਪ੍ਰਤਾਪ ਬਾਜਵਾ।
ਸੋ ਇੱਥੇ ਭਾਜਪਾ ਦੇ ਨਾਲ ਕੌਣ ਰਲਿਆ ਹੋਇਆ ਹੈ, ਇਹ ਆਪਣੇ ਆਪ ਦੇ ਵਿੱਚ ਵੀ ਇੱਕ ਡਿਬੇਟੇਬਲ ਜਿਹੜਾ ਹੋ ਚੁੱਕਿਆ, ਲੇਕਿਨ ਬਹਰਹਾਲ ਇੱਥੇ ਸਿਆਸਤ ਜ਼ਰੂਰ ਗਰਮਾਈ ਹੋਈ ਹੈ, ਕਿਉਂਕਿ ਪ੍ਰਤਾਪ ਬਾਜਵਾ ਨੇ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀ। ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਅਮੂਮਨ ਅਸੀਂ ਦੇਖਦੇ ਹਾਂ ਚੋਣਾਂ ਵੇਲੇ ਤਾਂ ਆਗੂ ਬੜੇ ਵੱਡੇ ਵੱਡੇ ਬਿਆਨ ਦਿੰਦੇ ਨੇ, ਬਾਅਦ 'ਚ ਉਹ ਬਿਆਨ ਦਾ ਕੋਈ ਮਾਇਨੇ ਨਹੀਂ ਰਹਿੰਦਾ, ਲੇਕਿਨ ਇੱਥੇ ਪ੍ਰਤਾਪ ਬਾਜਵਾ ਨੇ ਦੁਹਰਾਇਆ ਆਪਣਾ ਬਿਆਨ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਬਿਆਨ ਚੋਣਾਂ ਤੋਂ ਪਹਿਲਾਂ ਦਿੱਤਾ ਸੀ, ਜਿਸ ਨੂੰ ਇੱਕ ਵਾਰ ਫਿਰ ਬੋਲਦੇ ਨਜ਼ਰ ਆਏ ਨੇ ਉਹ।
ਬਿਲਕੁਲ, ਦੇਖੋ, ਪ੍ਰਤਾਪ ਬਾਜਵਾ ਨਾਲ ਜਦੋਂ ਐਕਸਕਲੂਸਿਵ ਤੌਰ ਤੇ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਹਨਾਂ ਨੇ ਦਾਅਵਾ ਕੀਤਾ ਕਿ 45 ਜਿਹੜੇ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ, ਉਹ ਸੈਂਟਰ ਏਜੰਸੀਆਂ ਦੇ ਟੱਚ ਦੇ ਵਿੱਚ ਨੇ ਤੇ ਜਿਨ੍ਹਾਂ ਚੋਂ ਦੋ ਵਿਧਾਇਕ ਆਮ ਆਦਮੀ ਪਾਰਟੀ, ਜਿਹੜੇ ਇੱਕ ਵਿਧਾਇਕ ਤੇ ਇੱਕ ਐਮਪੀ ਆਮ ਆਦਮੀ ਪਾਰਟੀ ਛੱਡ ਵੀ ਚੁੱਕੇ ਨੇ। ਸੁਸ਼ੀਲ ਰਿੰਕੂ ਦਾ ਤੇ ਸ਼ੀਤਲ ਅੰਗੁਰਾਲ ਦਾ ਉਹਨਾਂ ਨੇ ਜ਼ਿਕਰ ਵੀ ਕੀਤਾ, ਤਾਂ ਇਹ ਵੱਡਾ ਦਾਅਵਾ ਕੀਤਾ। ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਤੁਰੰਤ ਜਿਹੜਾ ਇਸ ਤੇ ਰਿਐਕਟ ਕੀਤਾ ਗਿਆ ਤੇ ਨੀਲ ਗਰਗ ਜਿਹੜੇ ਸਪੋਕਸਪਰਸਨ ਨੇ, ਉਹਨਾਂ ਵੱਲੋਂ ਉਲਟਾ ਪ੍ਰਤਾਪ ਬਾਜਵਾ ਦੇ ਉੱਤੇ ਹੀ ਇਲਜ਼ਾਮ ਲਗਾਏ ਗਏ ਕਿ ਉਹ ਪੰਜਾਬ ਦੇ ਵਿੱਚ ਕਾਂਗਰਸ 'ਚ ਰਹਿ ਕੇ ਬੀਜੇਪੀ ਲਈ ਕੰਮ ਕਰ ਰਹੇ ਨੇ। ਉੱਥੇ ਹੀ ਸਰਕਾਰ ਵੀ ਜਿਹੜੀ ਹੈਗੀ ਆ ਉਹ ਸਾਹਮਣੇ ਆਈ, ਜਿਹਦੇ 'ਚ ਜਿਹੜੇ ਹਰਪਾਲ ਚੀਮਾ ਹੈਗੇ ਨੇ, ਮੰਤਰੀ ਨੇ, ਦੂਸਰੇ ਨੰਬਰ ਦੇ ਮੰਤਰੀ ਨੇ ਸਰਕਾਰ ਦੇ ਵਿੱਚ, ਉਹਨਾਂ ਵੱਲੋਂ ਵੀ ਸਿੱਧਾ ਨਿਸ਼ਾਨਾ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਸਾਧਾ ਗਿਆ। ਹੁਣ ਦੇਖਣਾ ਹੋਏਗਾ ਕਿ ਇਹਦੇ ਸਿਆਸੀ ਮਾਇਨੇ ਅਰਥ ਕੀ ਨਿਕਲਦੇ ਨੇ। ਅਸੀਂ ਪ੍ਰਤਾਪ ਬਾਜਵਾ ਨਾਲ ਦੁਬਾਰਾ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਰੋਪ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਆਮ ਆਦਮੀ ਪਾਰਟੀ ਤੇ ਲਗਾਏ ਗਏ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਪ੍ਰਤਾਪ ਸਿੰਘ ਬਾਜਵਾ ਐਲਓਪੀ ਤੇ ਆਰੋਪ ਲਗਾਏ ਗਏ ਨੇ ਕਿ ਉਹ ਬੀਜੇਪੀ ਦੇ ਲਈ ਕੰਮ ਕਰ ਰਹੇ ਨੇ। ਤਾਂ ਜ਼ਾਹਿਰ ਤੌਰ ਤੇ ਪੰਜਾਬ ਦੀ ਸਿਆਸਤ ਇਸ ਮਸਲੇ ਦੇ ਉੱਤੇ ਸਰਗਰਮ ਹੈ।
ਬਿਲਕੁਲ, ਔਰ ਇਸ ਵਿਚਕਾਰ ਹਾਲਾਂਕਿ ਬੀਜੇਪੀ ਦੇ ਨਾਲ ਆਖਿਰ ਰਲਿਆ ਕੌਣ ਹੋਇਆ ਹੈ, ਇਹ ਆਪਣੇ ਆਪ ਦੇ ਵਿੱਚ ਇਸ ਤੇ ਵੀ ਬਹਿਸ ਹੋ ਸਕਦੀ, ਕਿਉਂਕਿ ਇੱਕ ਦੂਜੇ ਤੇ ਹੀ ਨਿਸ਼ਾਨੇ ਸਾਧ ਰਹੇ ਨੇ, ਲੇਕਿਨ ਜੇ ਕੋਈ ਫਾਇਦਾ ਲੈ ਰਹੀ ਤਾਂ ਫਿਰ ਬੀਜੇਪੀ ਲੈਂਦੀ ਨਜ਼ਰ ਆ ਰਹੀ ਹੈ। ਲੇਕਿਨ ਹੁਣ ਇਸ ਦੇ ਨਾਲ ਜੋ ਇਹ ਬਿਆਨ ਦਿੱਤਾ ਹੈ, ਯਕੀਨਨ ਮੁੱਖ ਮੰਤਰੀ ਦਾ ਬਿਆਨ ਵੀ ਸਮੇਂ ਤੇ ਆਏਗਾ ਜ਼ਰੂਰ, ਕਿਉਂਕਿ ਮੁੱਖ ਮੰਤਰੀ ਕਦੀ ਚੁੱਪ ਨਹੀਂ ਰਹਿੰਦੇ, ਆਪਣੇ ਤਰੀਕੇ ਦੇ ਨਾਲ ਜਵਾਬ ਜ਼ਰੂਰ ਦਿੰਦੇ ਨੇ।
ਬਿਲਕੁਲ, ਜ਼ਾਹਿਰ ਤੌਰ ਤੇ, ਕਿਉਂਕਿ ਜਿਮਨੀ ਚੋਣ ਜਲੰਧਰ ਪੱਛਮੀ ਦੀ ਉਸ ਦੀ ਕੈਂਪੇਨ ਵੀ ਚੱਲ ਰਹੀ ਹੈ ਤੇ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਉਹ ਸਰਗਰਮ ਵੀ ਦਿਖ ਰਹੇ ਨੇ ਜਲੰਧਰ ਪੱਛਮੀ ਸੀਟ ਦੇ ਉੱਤੇ, ਤਾਂ ਹੋ ਸਕਦਾ ਉਹ ਜਲਦ ਇਸ ਮਸਲੇ ਦੇ ਉੱਤੇ ਰਿਵਰਟ ਕਰਨ, ਪ੍ਰਤਾਪ ਸਿੰਘ ਬਾਜਵਾ ਨੂੰ ਜਵਾਬ ਦੇਣ, ਕਿਉਂਕਿ ਇੱਕ ਬਹੁਤ ਵੱਡਾ ਐਲੀਗੇਸ਼ਨ ਹੋ ਜਾਂਦਾ ਜਦੋਂ 92 ਵਿਧਾਇਕਾਂ ਦੀ ਸਰਕਾਰ ਹੋਵੇ ਤਾਂ ਉਹਦੇ ਚੋਂ 45 ਵਿਧਾਇਕ ਬੀਜੇਪੀ ਦੇ ਟੱਚ ਦੇ ਵਿੱਚ ਹੋਣ ਦੀ ਗੱਲਬਾਤ ਨਿਕਲ ਕੇ ਸਾਹਮਣੇ ਆਵੇ, ਤਾਂ ਜ਼ਾਹਿਰ ਤੌਰ ਤੇ ਮੁੱਖ ਮੰਤਰੀ ਨੂੰ ਇਸ ਤੇ ਰਿਵਰਟ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਬਿਆਨ ਹੈਗਾ, ਸਟੇਟਮੈਂਟ ਹੈ, ਇਹ ਐਲਓਪੀ, ਲੀਡਰ ਆਫ ਆਪੋਜੀਸ਼ਨ, ਵਿਧਾਨ ਸਭਾ ਦੇ ਅੰਦਰ ਜਿਹੜੇ ਹੈਗੇ ਨੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤੀ ਗਈ ਹੈ। ਤਾਂ ਇਸ ਕਰਕੇ ਮਾਮਲਾ ਜਿਹੜਾ ਹੈਗਾ ਉਹ ਹੋਰ ਵੀ ਸੰਗੀਨ ਹੋ ਜਾਂਦਾ ਹੈ, ਇਹ ਰਾਜਨੀਤੀ ਹੋਰ ਵੀ ਸਰਗਰਮ ਗਲਿਆਰਿਆਂ ਦੇ ਵਿੱਚੋਂ ਗੁਜ਼ਰਦੀ ਹੈ। ਤਾਂ ਹਾਲ ਫਿਲਹਾਲ ਦੇਖਣਾ ਹੋਏਗਾ ਕਿ ਮੁੱਖ ਮੰਤਰੀ ਕਦੋਂ ਰਿਵਰਟ ਕਰਦੇ ਨੇ ਪ੍ਰਤਾਪ ਸਿੰਘ ਬਾਜਵਾ ਤੇ ਕਦੋਂ ਨਿਸ਼ਾਨੇ ਸਾਧਦੇ ਨੇ, ਜਾਂ ਬਾਜਵਾ ਇਹਦੇ ਮਸਲੇ ਦੇ ਉੱਤੇ ਕੀ ਹੁਣ ਅੱਗੇ ਰਿਵਰਟ ਕਰਦੇ ਨੇ, ਕਿਉਂਕਿ ਐਲੀਗੇਸ਼ਨ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਵੀ ਸੰਗੀਨ ਨੇ ਕਿ ਬੀਜੇਪੀ ਦੇ ਟੱਚ ਦੇ ਵਿੱਚ ਨੇ। ਹਾਲਾਂਕਿ ਉਹਨਾਂ ਦੇ ਘਰ ਦਾ ਜ਼ਿਕਰ ਵੀ ਕੀਤਾ ਗਿਆ ਕਿ ਉਹਨਾਂ ਦੇ ਘਰ ਦੇ ਵਿੱਚ ਉੱਪਰਲੀ ਮੰਜ਼ਿਲ ਦੇ ਵਿੱਚ ਉਹਨਾਂ ਦੇ ਭਰਾ ਜਿਹੜੇ ਬੀਜੇਪੀ ਦੇ ਵਿੱਚ ਨੇ ਤੇ ਆਪ ਉਹ ਕਾਂਗਰਸ ਦੇ ਵਿੱਚ ਨੇ, ਇੱਕ ਹੀ ਘਰ ਦੇ ਉੱਤੇ ਦੋ ਝੰਡੇ ਲੱਗਣ ਦੀ ਗੱਲਬਾਤ ਵੀ ਕਹੀ ਗਈ।
ਜੀ
ਤਾਂ ਐਲੀਗੇਸ਼ਨ ਦੋਨੇ ਜਿਹੜੀਆਂ ਪਾਰਟੀਆਂ ਦੇ ਜਿਹੜੇ ਉੱਤੇ ਇੱਕ ਦੂਜੇ ਵੱਲੋਂ ਲਗਾਏ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਰਾਜਨੀਤੀ ਕਿਸ ਦੌਰ ਵੱਲ ਵਧਦੀ ਹੈ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਨਾਂ ਲੈ ਕੇ ਕਿ ਦੋ ਜਿਹੜੇ ਨੇ ਆਗੂ ਉਹ ਤਾਂ ਗਏ ਨੇ ਭਾਜਪਾ ਵਿੱਚ, ਜਿਸ ਨਾਲ ਸ਼ੀਤਲ ਅੰਗੁਰਾਲ ਹੋਣ ਜਾਂ ਫਿਰ ਸੁਸ਼ੀਲ ਰਿੰਕੂ, ਇਸ ਗੱਲ ਨੂੰ ਉਹਨਾਂ ਨੇ ਪੁਖਤਾ ਤਰੀਕੇ ਨਾਲ ਕਿਹਾ ਕਿ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਜਿਹੜੇ ਕਈ ਵਿਧਾਇਕ ਲਗਾਤਾਰ ਸੰਪਰਕ ਵਿੱਚ ਨੇ ਭਾਜਪਾ ਦੇ, ਉਹਨਾਂ ਚੋਂ ਦੋ ਆਗੂ ਜਾ ਚੁੱਕੇ ਨੇ। ਸੋ ਜੇ ਵਿਚਕਾਰ ਕਿਤੇ ਨਾ ਕਿਤੇ, ਹਾਲਾਂਕਿ ਸੱਚ ਕੀ ਹੈ ਇਹ ਤਾਂ ਕੋਈ ਨਹੀਂ ਜਾਣਦਾ, ਲੇਕਿਨ ਆਮ ਆਦਮੀ ਪਾਰਟੀ ਇੱਕ ਵਾਰ ਜ਼ਰੂਰ ਸੋਚਣ ਤੇ ਮਜਬੂਰ ਹੋ ਰਹੀ ਹੋਏਗੀ ਅਜਿਹੇ ਬਿਆਨਾਂ ਨੂੰ ਲੈ ਕੇ।
ਬਿਲਕੁਲ, ਦੇਖੋ, ਲੋਕ ਸਭਾ ਚੋਣਾਂ ਤੋਂ ਪਹਿਲਾਂ ਲਗਾਤਾਰ ਸਿਆਸੀ ਖਿਚੜੀ ਜਿਹੜੀ ਹੈਗੀ ਆ ਉਹ ਪੱਕਦੀ ਰਹੀ ਸੀ। ਹਾਲਾਂਕਿ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਛਣ ਛਣ ਕੇ ਸਾਹਮਣੇ ਆ ਰਹੀਆਂ ਸੀ ਲਗਾਤਾਰ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਐਮਪੀ ਟੱਚ ਦੇ ਵਿੱਚ ਨੇ। ਤੇ ਹਾਲਾਂਕਿ ਉਸ ਤੋਂ ਬਾਅਦ ਜਿਹੜੇ ਐਮਪੀ ਸੁਸ਼ੀਲ ਰਿੰਕੂ ਉਹ ਵੀ ਚਲੇ ਵੀ ਗਏ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ।
ਜੀ
ਸ਼ੀਤਲ ਅੰਗੁਰਾਲ ਜਿਨ੍ਹਾਂ ਦੇ ਪਾਰਟੀ ਛੱਡਣ ਤੋਂ ਬਾਅਦ ਅਸਤੀਫਾ ਉਹਨਾਂ ਦੇ ਐਮਐਲਏਸ਼ਿਪ ਦਾ ਵੀ ਦਿੱਤਾ ਤੇ ਜਿਹਦੀ ਚੋਣ ਵੀ ਹੁਣ ਹੋ ਰਹੀ ਆ।
ਜੀ
ਤਾਂ ਇਹ ਦੋ ਐਗਜ਼ਾਮਪਲਾਂ ਦੇ ਕੇ ਉਹਨਾਂ ਵੱਲੋਂ, ਪ੍ਰਤਾਪ ਸਿੰਘ ਬਾਜਵਾ ਵੱਲੋਂ ਨਿਸ਼ਾਨਾ ਵੀ ਸਾਧਿਆ ਗਿਆ। ਜਦੋਂ ਇਸ ਤਰੀਕੇ ਦੀਆਂ ਵੱਡੀਆਂ ਐਗਜ਼ਾਮਪਲ ਹੋਣ, ਸਿਟਿੰਗ ਐਮਪੀ ਤੇ ਸਿਟਿੰਗ ਐਮਐਲਏ ਛੱਡ ਕੇ ਚਲੇ ਜਾਣ ਤੇ ਉਹਦੀ ਐਗਜ਼ਾਮਪਲ ਦਿੱਤੀ ਜਾਵੇ, ਤਾਂ ਮਾਮਲਾ ਜਿਹੜਾ ਹੈਗਾ ਉਹ ਥੋੜਾ ਜਿਹਾ ਗੰਭੀਰ ਹੋ ਜਾਂਦਾ ਹੈ, ਇਸ ਤਰੀਕੇ ਦੀ ਜਿਹੜੀ ਸਟੇਟਮੈਂਟ ਦਿੱਤੀ ਜਾਂਦੀ ਹੈ।
ਜੀ ਬਿਲਕੁਲ ਬਿਲਕੁਲ
ਤਾਂ ਹੁਣ ਕੀ ਸੱਚ ਦੇ ਵਿੱਚ ਹੀ ਬੀਜੇਪੀ ਦੇ ਟੱਚ ਦੇ ਵਿੱਚ ਹੈਗੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ? ਬੀਜੇਪੀ ਨੂੰ ਜਵਾਬ ਦੇਣਾ ਪਏਗਾ, ਸਿਰਫ ਦੋ ਪਾਰਟੀਆਂ ਨਹੀਂ, ਬੀਜੇਪੀ ਨੂੰ ਵੀ ਇਸ ਚੀਜ਼ ਦਾ ਜਵਾਬ ਦੇਣਾ ਪਏਗਾ ਕਿ ਆਖਿਰਕਾਰ ਇਹਦੇ ਪਿੱਛੇ ਸੱਚ ਕੀ ਹੈਗਾ, ਕਿਉਂਕਿ ਇਹ ਜਿਹੜੀ ਸਿਆਸਤ ਹੈਗੀ ਹੈ ਪੰਜਾਬ ਦੇ ਵਿੱਚ ਪੂਰੀ ਜ਼ੋਰਾਂ ਤੇ ਇਸ ਸਮੇਂ ਚੱਲਦੀ ਹੈ। ਤਾਂ ਹੁਣ
ਬਿਲਕੁਲ, ਜਿਹੜੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਹਾਲਾਂਕਿ 92 ਵਿਧਾਇਕ ਚੁਣ ਕੇ ਆਮ ਆਦਮੀ ਪਾਰਟੀ ਦੇ ਆਏ ਹੋਣ ਔਰ ਉਸ ਤੇ ਫਿਰ ਹੁਣ ਇਸ ਤਰ੍ਹਾਂ ਦੇ ਬਿਆਨ ਐਲਓਪੀ ਦੇ ਸਾਹਮਣੇ ਆਣੇ ਔਰ ਲਗਾਤਾਰ ਅਸੀਂ ਦਲ ਬਦਲੀਆਂ ਦੇਖੀਆਂ ਨੇ, ਸੋ ਇਹ ਇੱਕ ਵੱਡੀ ਜਿਹੜੀ ਹੈ ਬਹਿਸ ਉਸਨੇ ਜ਼ਰੂਰ ਛੇੜ ਦਿੱਤੀ ਹੈ। ਬਹੁਤ ਬਹੁਤ ਸ਼ੁਕਰੀਆ ਅਰਵਿੰਦਰ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਦੇ ਲਈ।